ਲੋ ਜੀ, ਅੱਜ ਦਾ ਦਿਨ ਐਤਵਾਰ, ਆਪਣੇ ਖੇੜੇ ਪਾਤਸ਼ਾਹ ਤੇ ਹਵਨ ਤੇ ਲੰਗਰ ਹੋ ਜਾ ਰਿਹਾ। ਤੁਹਾਨੂੰ ਕਰਾਉਂਦੇ ਸਾਰੇ ਦਰਸ਼ਨ, ਦੇਖਦੇ ਰਹੋ।
ਜੁਗਰਾਜ
ਜਗਰਾਜ ਸਿੰਘ ਕੈਰਲੇ ਗੋਤਰਸਿਆ ਤਥਾ ਚ। ਹੋਰ ਰਹਿੰਦਾ ਕੋਈ? ਬੋਲੋ ਬੋਲੋ, ਆਪਣਾ ਨਾਮ ਹੈ ਜੀ। ਹਰਮਿੰਦਰ ਸਿੰਘ, ਹਰਮਿੰਦਰ ਸਿੰਘ ਗੋਤਰ ਸਾਬਰਵਾਦ ਸਰੋਏ ਗੋਤਰਸਿਆ ਤਥਾ ਚ ਹੈ ਜੀ।
ਸਰੋਏ।
ਬਲਬੀਰ ਸਿੰਘ ਬੈਂਸ ਗੋਤਰਸਿਆ ਸਪਰਿਵਾਰ ਤਥਾ ਚ ਹੈ ਜੀ।
ਜਸ਼ਨਪ੍ਰੀਤ।
ਜਸਨਪ੍ਰੀਤ ਗੋਤ।
ਹਾਂ ਬਾਈ।
ਨਾਮਨੀ ਗੋਤਰਸਿਆ ਤਥਾ ਚ। ਅੱਗੇ ਜੋ ਬੋਲ। ਕੁਲਦੀਪ ਸਿੰਘ ਗੋਤ ਹੈ, ਕੈਲੇ ਗੋਤਰਸਿਆ ਤਥਾ ਚ ਹੈ।
ਹਰਕਰਨ ਸਿੰਘ। ਹਰਕਰਨ ਸਿੰਘ।
ਹਰਕਰਨ ਸਿੰਘ ਗੋਤ ਬੈਂਸ ਬੈਂਸ ਗੋਤਰ ਤਥਾ ਚ। ਕਮਲਪ੍ਰੀਤ ਸਿੰਘ ਹੈ ਦਾਦਰੇ ਗੋਤਰਸਿਆ ਸਪਰਿਵਾਰ ਤਥਾ ਚ। ਵਿਕਰਮਜੀਤ ਸਿੰਘ ਗੋਤ ਕਿਆ ਕੈਲੇ ਗੋਤਰਸਿਆ ਤਥਾ ਚ ਸਪਰਿਵਾਰ ਤਥਾ ਚ। ਹੋਰ ਬੋਲਦੋ ਜੀ, ਹੋਰ ਹੈ ਕੋਈ ਗੋਤਰ ਖੜਾ ਹੋਵੇ ਕੋਈ?
ਪਰਮਜੀਤ ਸਿੰਘ ਬੈਠਾ ਜੀ, ਉਹ ਬੈਠਾ।
ਪਰਮਜੀਤ ਸਿੰਘ ਹੈ ਜੀ, ਸਰੋਆ ਗੋਤਰ ਸਰ ਤਥਾ ਚ। ਬਾਜੀ।
ਹਾਂ, ਫਕੀਰ ਸਿੰਘ।
ਫਕੀਰ ਸਿੰਘ ਬੈਂਸ ਗੋਤਰ ਸੇ ਤਥਾ ਚ।
ਬੈਂਸ।
ਬਾਜੀ।
ਤੈਂ ਬੈਠਣਾ।
ਸਮਸਤ ਨਹੀਂ ਬੈਠਣਾ ਤਾਂ ਨਹੀਂ ਉਹ ਆਪਣਾ।
ਅੱਛਾ, ਆ ਜਾਓ ਬਈ ਧੀਰ, ਆ ਜਾਓ, ਆ ਜਾਓ, ਆ ਜਾਓ।
ਆਏ ਤੇ ਹਾਂ ਤਾਂ ਕੱਚੀ ਰਹੀ ਰਾਤ। ਦੱਸੀ ਜਾਓ ਜੀ।
ਤੁਸੀਂ ਦੱਸਦੇ ਆਪਣਾ ਨਾਮ।
ਚਾਚਾ, ਨਾਮ ਗੋਤ ਦੱਸ ਦੇ।
ਰਣਧੀਰ ਸਿੰਘ। ਰਣਧੀਰ ਸਿੰਘ।
ਰਣਧੀਰ ਸਿੰਘ।
ਕੇਰਲੇ ਜੀ।
ਤਥਾ ਕੈਰਲੇ ਗੋਤਰ ਸਿਆ ਸਪਰਿਵਾਰ ਤਥਾ ਚ ਗੁਰਨਾਮ ਸਿੰਘ ਬੈਂਸ ਗੋਤਰ ਸਿਆ ਸਪਰਿਵਾਰ ਤਥਾ ਚ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ।
ਗੋਤ ਕਿਆ ਅਮਰੀਕ?
ਹੈ ਜੀ। ਭਾਨਖਟ ਗੋਤਰ ਸਿਆ ਤਥਾ ਚ।
ਬਾਬਾ ਜੀ, ਤਲਕ ਲਾ ਦੀ।
ਹੋਰ ਬੋਲੋ ਜੀ।
ਤੇਰਾ ਤਾਂ ਬੋਲਤੇ ਆ।
ਸਰੋਆ ਗੋਤਰ ਸਿਆ ਨੌ।
ਦੀਪ ਆ ਜਾ ਮੱਲਾ।
ਹਰਦੀਪ ਹੈ ਤੈਨੂੰ?
ਹਰਦੀਪ ਸਿੰਘ।
ਹਰਦੀਪ ਸਿੰਘ ਜੀ ਕਰ ਲਈ।
ਹਰਦੀਪ ਸਿੰਘ ਕੈਰਲੇ ਗੋਤਰ ਤਥਾ ਚ।
ਉਹ ਰਹਿ ਗਿਆ ਇੱਕ ਪਿੱਛੇ ਵਾਲਾ।
ਆਉਂਦਾ ਆਉਂਦਾ, ਸਾਰੇ ਆ ਗਏ।
ਨਾਮ ਤਾਂ ਦੱਸ ਦੇ ਆਪਣਾ।
ਫਿਰ ਬਣਾ।
ਬਣਾ ਬਣਾ, ਬੈਠ ਕੇ ਮੱਲਾ।
ਹੋਰ ਬੋਲੋ ਜੀ।
ਦੂਆ ਦੂਆ।
ਸੱਜਾ।
ਸੱਜਾ ਹੱਥ, ਸੱਜਾ।
ਅੱਗੇ ਹੋਈ ਚਲੋ, ਦੇ ਦਿੰਦੇ ਦਰਸ਼ਨ।
ਬਾਜੀ ਨਗਰ ਸਮੂਹ ਨਗਰ ਬੋਲ ਦਵਾਂ।
ਇਹ ਦੂਆ ਹੁਣ।
ਤਥਾ ਸਮੂਹ ਨਗਰ ਖੇੜਾ ਖੇੜੀ ਵੀਰ ਸਿੰਘ ਸੁਖ ਸ਼ਾਂਤੀ ਸਮృੱਧੀ ਦੀਨ ਦਸ਼ਾ ਅੰਤਰ ਦਸ਼ਾ ਪ੍ਰਿੰਤਰ ਦਸ਼ਾ ਗ੍ਰਹਿ ਮੰਗਲ ਕਾਸਤੀ ਨਗਰ ਖੇੜਾ ਪੂਜਨਮ ਤਥਾ ਚ ਨਵਗ੍ਰਹਿ ਦੀ ਪੂਜਨ ਹਵਨ ਅੱਗ ਚੌਹੂੰ ਕਰਿਸੇ ਛੱਡ ਦੋ ਜੀ ਉਧਰ ਉਧਰ ਥਾਲੀ ਮੈਂ ਬਸ ਛੱਡ ਦੋ, ਉਧਰ ਥਾਲੀ ਮੈਂ ਪੈਸੇ ਛੱਡ ਦੋ।
ਬੋਲਨੇ ਲੱਗੀ।
ਚਮਚ ਇੱਧਰ ਫੜਾ ਦਿਓ ਮੈਨੂੰ। ਦੋ ਜਲ ਦਾ ਛਿੱਟਾ ਪਹਿਲਾਂ ਆ ਕਰ ਲਓ ਪਹਿਲਾਂ ਜਲ ਦਾ ਛਿੱਟਾ ਫੁੱਲ ਨਾਲ, ਫਿਰ ਬਸਤਰ, ਫਿਰ ਤਿਲਕ ਲਾਣਾ ਹੈ ਉਂਗਲੀ ਨਾਲ। ਠੀਕ ਹੈ ਜੀ। ਬਾਉਰੀ ਰੱਖ ਵੀ ਕਰ ਲਓ ਪੰਜ ਕਰ।
ਹਾਂਜੀ, ਇੱਕ ਮਿੰਟ।
ਲਓ ਜੀ, ਖੇੜੇ ਪਾਤਸ਼ਾਹ ਦੇ ਇਸ਼ਨਾਨ ਲੱਗਿਆ ਕਰਾਉਣ।
ਇਹ ਤੇਰੀ ਖਿੱਚੀ ਵਾ।
ਓਮ ਹਰਿ ਓਮ ਪਾਦਯਾਮਾਜ્यम ਅਰਘ्यं ਸਮਰਪయాਮि ਨਮः। ਸ਼ਾਮ ਸਦਾਸ਼ਿਵਾय ਨਮः। ਭਵਾਨੀ ਸ਼ੰਕਰਾय ਨਮः। ਹਰਿ ਓਮ ਜਲ ਜਲ ਸਮਰਪਯਾਮि ਨਮः। ਚੜਾ ਦੋ ਜਲ ਉੱਪਰ ਨਾਲ ਦੋ ਇਹਨੂੰ ਨਾਲ ਦੋ ਪਿੱਛੇ ਰੱਖੋ, ਜਲ ਤੋਂ ਪਿੱਛੇ ਰੱਖੋ। ਓਮ ਹਰਿ ਓਮ ਓਮ ਪੰਚਾਮ੍ਰਿਤ ਸਨਾਨਮ ਸਮਰਪਯਾਮि ਨਮः। ਗੌਰਤੀ ਧਾਮੰ ਦੇਵ ਦੇਵ ਸਨਾਨਮ ਦੇਵ। ਓਮ ਹਰਿ ਓਮ ਨਮਾਮਿ ਸਮੀਸ਼ਾਨ ਨਿਰਵਾਣ ਰੂਪੰ ਵਿਭਵੰ ਵਿਆਪਕੰ ਬ੍ਰਹਮ ਵੇਦ ਸਰੂਪੰ ਨਿਜਮ ਨਿਰਗੁਣਮ ਨਿਰਵਿਕਲਪ ਚਿਦਾਕਾਸਮਕਾਸਵਾਸੰ ਭਜੇਹੰ ਧ੍ਰੁਨੇਤਰੰ ਵਿਸ਼ਾਲੰ ਪ੍ਰਸੰਨਨੰ ਨੀਲਕੰਠੰ ਦਿਆਲੰ ਮਿਰਗਾਦੀਚਾਰਯੰ ਬ੍ਰਹਮੁੰਡਮਾਲੰ ਕਿਰਿਆਸ਼ੰਕਰੰ ਸਰਵਨਾਥੰ ਭਜਾਮਿ। ਪ੍ਰਚੰਡੰ ਪ੍ਰਕੀਟੰ ਪ੍ਰਗਲਭੰ ਪ੍ਰੇਸ਼ਮ ਖੰਡਮ ਅਜੰ ਭਾਨੁਕੋਟਿ ਪ੍ਰਕਾਸ਼ੰ ਤਰੈਸ਼ੂਲ ਨਰਮੁੰਡੰ ਸ਼ੂਲਪਾਣਿ।
ਬੈਠੀ ਵੀ ਆਈ ਸਕਦੇ।
ਲਓ ਜੀ,
ਖਿੱਚੋ
ਆ ਥੱਲੇ ਦੇ
ਖੰਮਣੀ ਆਲੇ ਦੁਆਲੇ ਲਪੇਟ
ਨਾ, ਖਿੱਚੋ ਨਾ ਬਹੁਤਾ ਕਰਨ।
ਉੱਪਰ ਲਵੇਟਣੀ ਥੱਲੇ
ਥੱਲੇ
ਗੱਠ ਦੇ ਦੋ
ਖਿੱਚ ਨਾ ਕਰਨ।
ਕਰਨ ਢਿੱਲਾ ਛੱਡੀ ਥੋੜਾ ਯਾਰ।
ਚੇ ਤਹਿ ਚ ਫਸਾ ਦੋ।
ਲਪੇਟ ਦੋ ਬਸ ਐਂ ਦਾ ਰੱਖੋ ਨਾ।
ਅੱਛਾ ਹਾਂ।
ਆ ਕਰੀ ਚਾਚਾ ਇੱਧਰ ਤੇ ਸ਼ੁਰੂ।
ਅੱਗੇ ਖੜ ਕੇ ਨਾ, ਅੱਗੇ ਫੜ ਕੇ ਰੱਖੋ ਪੱਗ।
ਥੱਲੇ ਥੱਲੇ ਵਾਲੀ ਰੱਖ।
ਸਾਰਿਆਂ ਦੇ ਹੱਥ ਲਵਾ ਲੈ
ਸਾਰੇ ਦੇ ਪੱਗ ਨੂੰ ਹੱਥ ਲਾ ਦਿਓ।
ਖੜ ਜਾ ਖੜ ਜਾ ਕੰਡਾ ਬੰਨ ਲਈ ਆ ਕਰੀ ਕਰਨਾ ਫਿਰ। ਸਾਰੀ ਲਵੇਟਣੀ ਬਸ ਥੋੜੀ ਜਿਹੀ ਲਵੇਟ ਦਿਓ।
ਨਾ ਥੋੜੀ ਜਿਹੀ।
ਬਾਬਾ ਉੜਨ ਤੇ ਰੋਕੋ।
ਛੱਡ ਦੇ, ਬਸ ਲਵੇਟ ਦੇ।
ਸ਼ਾਂਤ ਕੀਚਾ ਖੇਤਰਪਾਲ ਦੇਵ ਤਭਿਓ ਨਮঃ।
ਇੱਥੇ ਟਾਈਟ ਨਾ ਕਰ।
ਚਾਵਲ ਲਾ ਦਿਓ ਥੋੜੇ। ਯਕਸਤਾਨ ਸਮਰਪਿਆਮੀ ਨਮः। ਫੁੱਲ ਚੜਾਓ। ਪੁਸ਼ਪਮ ਸਮਰਪਿ, ਪੁਸ਼ਪ ਮਾਲਾ ਪਈ ਹੋਣੀ ਉੱਥੇ ਕਰੇਗੀ। ਬੋਲ ਖੇੜੇ ਮਹਾਰਾਜ ਕੀ
ਜੈ।
ਭੂਮੀ ਬਲਮ ਪਾਨ ਪੱਤਰਮ ਸਮਰਪਿਆਮੀ। ਪੁੱਤਰੀ ਚ ਅਦਿਤਿਅੰ ਬ੍ਰਹਮਚਾਨੀ ਤ੍ਰਿਤੀਅੰ ਚੰਦਰਗਣ ਕੁਸਮੰਡ ਚਤੁਰਗਮ ਪੰਚਮ ਸਕੰਦਮਾਤੇ ਖਸ਼ਟਮ ਕਤਯੰ ਚ ਸਪਤਮ ਕਾਰਤਿਯੰ ਮਹਾਗੌਰਤੀ ਚ ਅਸ਼ਟਮੰ ਨਵਮੰ ਚ ਦਾਤਰੀ ਚ ਨਵਦੁਰਗਾ ਪ੍ਰਪੀਤਾ ਤਾਤਾਨੀ ਨਮਾਮੀ ਬ੍ਰਾਹਮਣ ਅਗਨੀਨਾ ਧਿਆਨ
ਪੀਤੀਆਂ ਕੱਪੜਾ ਫੜਾਈ ਗਿੱਲਾ ਕਰ ਆ ਵੀ ਥੋੜੇ ਪਾ ਦੇ ਉੱਪਰ ਬਸ।
ਬੀਜੀ ਤੇ ਬੀਜੇ ਕਰਦੇ ਆ ਬਸ।
ਇਕਣਾ ਬੀਜਿਆ ਕਰਦੇ ਹਾਂ।
ਬਸ ਬਹੁਤ ਹੈ, ਬਸ।
ਬਾਕੀ ਲੈ ਜਾ ਉੱਥੇ।
ਜੰਤਰ ਪੁੱਤਰ ਅਭਿਸ਼ੇਕ ਮੁਰਾ ਸੋਮ ਸਕਾਮ ਸੋਮਾय ਨਮः। ਓਮ ਅਗਨੀਰੋਦਾ ਦਿਵਾ ਪ੍ਰਿਯ ਵਰਣਮ ਸੋਮਾय ਨਮः।
ਅੱਗੇ ਸਾਰੇ ਚਾਵਲ ਥੋੜੇ ਥੋੜੇ ਮਾੜੇ ਮਾੜੇ ਚੌਲ।
ਧੂਪ ਦੀਪ ਦਾ ਧਿਆਨ ਧੂਪਮ ਦੀਪਮ ਨਵੇਦਿਅਮ ਮਿੱਠਾ ਪਾਓ ਸ਼ੱਕਰ। ਓਮ ਪਾਦੇ ਮਾਚਮ ਬ੍ਰਾਹਮਣੇ ਨਮः। ਤਿਲਕ ਲਾਓ ਗੰਧ ਸਵਾ। ਓਮ ਅਨਾਥ ਪ੍ਰਸੋ ਰਸਮ ਬ੍ਰਾਹਮਣ ਖੇਤਰ ਸੋਮ ਪਾਜ ਸ਼ੁਕਰਾਂ ਸਵਾਹਾ। ਓਮ ਸ਼ੰਨੋ ਦੇਵੀਰ ਬੇਟੀ ਆਪੋ ਵੰਤ ਵਿਦਿਆ ਸ਼ੂਰ ਵਿਤਰਮ ਸਵਾਹਾ। ਓਮ ਕਈਆ ਨਿਜਿਤ ਰਾਵ ਦੁਤੀ ਕਈਆ ਰਾਹੂ ਵਿਨਮੇ ਸਵਾਹਾ। ਕੇਤੂ ਕੁਣਵੇ ਕੇਤਵੇ ਪੇਸੋ ਮਰੇ ਪੇਸੇ ਸੰਸਦ ਵਿਦਿਆਮ ਸਵਾਹਾ। ਓਮ ਹਰਿ ਓਮ ਸਵਾਹਾ। ਓਮ ਸਵਾਹਾ। ਓਮ ਸਵਾਹਾ। ਸਵਾਹਾ ਕਹਿਣਾ ਨਾਲ ਤਾਂ ਲੱਗਣੀ ਜੋਤੀ। ਓਮ ਸਵਾਹਾ। ਓਮ ਸਵਾਹਾ। ਓਮ ਸਵਾਹਾ। ਸਵਾਹਾ। ਓਮ ਸਵਾਹਾ।
ਇਹ ਸੰਗਤਾਂ ਲੰਗਰ ਖਾਣੇ ਵਾਲੇ ਬੈਠੀ ਸਾਰੀਆਂ। ਲਓ ਜੀ, ਛੋਲੇ ਪੂਰੀਆਂ ਦਾ ਲੰਗਰ ਚੱਲੂਗਾ। ਲੱਗ ਗਈਆਂ ਪੂਰੀਆਂ, ਉੱਧਰ ਛੋਲੇ ਤਿਆਰ ਪਏ ਆ। ਲਓ ਜੀ, ਇੱਧਰ ਚੱਲ ਰਹੀ ਹੈ ਛਬੀਲ। ਸਾਡੇ ਮੁੱਖ ਸੇਵਾਦਾਰ ਗੁਰਿੰਦਰ ਸਿੰਘ ਚੁੰਨੀ ਤੋਂ ਸੇਵਾ ਕਰ ਰਹੇ ਆ। ਲੰਗਰ ਚੱਲ ਰਿਹਾ ਜੀ, ਉਹ ਟੁੱਟ ਟੁੱਟ ਲੰਗਰ ਚੱਲ ਰਿਹਾ। ਇਹ ਸੇਵਾਦਾਰ ਖੜੇ ਆ ਜੀ ਇੱਧਰ, ਸਾਰੇ ਸੇਵਾਦਾਰ ਆ ਮੁੰਡੇ। ਸੰਗਤ ਆ ਗਈ ਤੇ ਲੰਗਰ ਟੁੱਟ ਵਰਤ ਰਿਹਾ ਜੀ। ਸਾਡਾ ਚੇਲਾ ਵੀ ਲੰਗਰ ਛਕਣ ਆਇਆ।
ਲੋ ਜੀ, ਲੰਗਰ ਸਮਾਪਤ ਹੋਣ ਤੋਂ ਬਾਅਦ ਜਦੇ ਆ ਗਈ ਬਾਰਿਸ਼। ਖੇੜੇ ਪਾਤਸ਼ਾਹ ਦਾ ਹੋਇਆ ਲੰਗਰ ਪ੍ਰਵਾਨ, ਇੰਦਰ ਦੇਵਤਾ ਨੇ ਪਾਇਆ ਮੀਂਹ। ਦੇਖੋ ਕਿੰਨਾ ਹਾ ਹਾ ਵਾਹ ਵਾਹ। ਕਿੰਨੇ ਦਿਨ ਹੋ ਗਏ ਸੀ ਆਪਾਂ ਨੂੰ ਉਡੀਕਦਿਆਂ ਨੂੰ ਬਾਰਿਸ਼। ਘੰਟਾ ਹੀ ਹੋਇਆ ਸੀ ਲੰਗਰ ਸਮਾਪਤ ਹੋਏ ਨੂੰ, ਜਦੇ ਵਾ- ਲੰਗਰ ਚੱਲਦੇ ਚੱਲਦੇ ਹੀ ਆ ਗਈ ਬਾਰਿਸ਼। ਦੇਖੋ ਅਰਮਾਨ ਵੀ ਖੁਸ਼ ਹੋ ਰਿਹਾ ਮੀਂਹ ਦੇਖ ਦੇਖ ਕੇ। ਵਾਹ ਜੀ ਵਾਹ, ਦੇਖੋ ਆਨੰਦ ਆ ਗਿਆ, ਸਾਰੀਆਂ ਸੰਗਤਾਂ ਹੋ ਗਈਆਂ ਖੁਸ਼। ਅਸੀਂ ਘਰ ਆਉਂਦੇ ਸੀ ਅਜੇ ਜਦੇ ਬਾਰਿਸ਼ ਆ ਗਈ।